ਅਕਾਲੀ ਦਲ ਦੇ ਸੀਨੀਅਰ ਆਗੂ ਦਲਜੀਤ ਸਿੰਘ ਚੀਮਾ ਨੇ ਪੰਜਾਬ ਸਰਕਾਰ ਤੇ ਗੰਭੀਰ ਇਲਜ਼ਾਮ ਲਾਏ ਨੇ। ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਦੀ ਘਟੀਆ ਕਰਤੂਤ ਸਾਹਮਣੇ ਆ ਗਈ ਹੈ। ਉਹਨਾਂ ਸਿੱਖ ਕੌਮ ਵਿੱਚ ਖਾਨਾ ਜੰਗੀ ਕਰਵਾ ਕੇ ਖੂਨ ਖ਼ਰਾਬਾ ਕਰਵਾਉਣ ਦੀ ਸਾਜ਼ਿਸ਼ ਦਾ ਪਰਦਾਫਾਸ਼ ਕਰਨ ਦਾ ਦਾਅਵਾ ਕੀਤਾ। ਇਸ ਤੋਂ ਇਲਾਵਾ ਗਿਆਨੀ ਕੁਲਦੀਪ ਸਿੰਘ ਗੜਗੱਜ ਬਾਰੇ ਬੋਲਦਿਆਂ ਉਹਨਾਂ ਕਿਹਾ ਕਿ ਉਹਨਾਂ ਵੱਲੋਂ ਸੇਵਾ ਸੰਭਾਲਣ ਉਪਰੰਤ ਕੁਝ ਪੰਥ ਵਿਰੋਧੀ ਲੋਕਾਂ ਵੱਲੋਂ ਕੂੜ ਪ੍ਰਚਾਰ ਕਰਕੇ ਭਾਂਤ-ਭਾਂਤ ਦੇ ਬਖੇੜੇ ਖੜ੍ਹੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜੋ ਕਿ ਬਿਲਕੁਲ ਹੀ ਬੇਬੁਨਿਆਦ ਹੈ। ਮੈਂ ਆਸ ਕਰਦਾ ਹਾਂ ਕਿ ਸਿੰਘ ਸਾਹਿਬ ਪੰਥ ਨੂੰ ਦਰਪੇਸ਼ ਇਹਨਾਂ ਚੁਣੌਤੀਆਂ ਦਾ ਚੜ੍ਹਦੀ ਕਲਾ ਨਾਲ ਸਾਹਮਣਾ ਕਰਨਗੇ ਅਤੇ ਕੌਮ ਦੀ ਇਕਜੁੱਟਤਾ ਲਈ ਵਡੇਰੇ ਉਪਰਾਲੇ ਕਰਨਗੇ।
ਸਿੱਖ ਕੌਮ ਵਾਸਤੇ ਬੜੀ ਵੱਡੀ ਖੁਸ਼ੀ ਦੀ ਗੱਲ ਹੈ ਕਿ ਇੱਕ ਬਹੁਤ ਚੰਗੇ ਸਿੱਖ ਵਿਦਵਾਨ, ਚਿੰਤਕ, ਉੱਘੇ ਕਥਾਵਾਚਕ, ਉੱਘੀ ਧਾਰਮਿਕ ਸ਼ਖਸੀਅਤ ਗਿਆਨੀ ਕੁਲਦੀਪ ਸਿੰਘ ਜੀ ਨੇ ਅੱਜ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਦੇ ਤੌਰ ਦੇ ਉੱਤੇ ਆਪਣਾ ਸੇਵਾ ਜਿਹੜੀ ਹੈ ਉਹ ਸੰਭਾਲੀ। ਮੈਂ ਸਿੰਘ ਸਾਹਿਬ ਨੂੰ ਵੀ ਔਰ ਸਾਰੀ ਸਿੱਖ ਸੰਗਤ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕਬਾਦ। ਔਰ ਸਭ ਤੋਂ ਪਹਿਲਾਂ ਜਿੱਥੇ ਮੈਂ ਸਿੰਘ ਸਾਹਿਬ ਨੂੰ ਵਧਾਈ ਦਿੰਦਾ, ਉੱਥੇ ਜਿਹੜਾ ਸੰਦੇਸ਼ ਉਹਨਾਂ ਨੇ ਸਾਰੀ ਮਾਨਵਤਾ ਨੂੰ ਅੱਜ ਪਹਿਲੇ ਦਿਨ ਸੇਵਾ ਸੰਭਾਲਦਿਆਂ ਦਿੱਤਾ, ਉਹਦੇ ਕਰਕੇ ਵੀ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ, ਕਿਉਂਕਿ ਜਿਹੜੀਆਂ ਸਿੱਖ ਪੰਥ ਦੀਆਂ ਅਸਲੀ ਚੁਣੌਤੀਆਂ ਨੇ, ਉਹਨਾਂ ਦੇ ਉੱਤੇ ਇੱਕ ਇੱਕ ਅੱਖਰ ਦੇ ਉੱਤੇ ਉਹਨਾਂ ਨੇ ਜਿਹੜਾ ਫੋਕਸ ਕੀਤਾ, ਜਿਹੜੀ ਵਿਜ਼ਨ ਉਹਨਾਂ ਨੇ ਪਹਿਲੇ ਦਿਨ ਖਾਲਸਾ ਪੰਥ ਨੂੰ ਦਿੱਤੀ ਹੈ, ਉਹਦੇ ਤੋਂ ਬੜੀਆਂ ਵੱਡੀਆਂ ਆਸਾਂ ਤੇ ਉਮੀਦਾਂ ਜਾਗੀਆਂ। ਔਰ ਕੁਝ ਲੋਕਾਂ ਨੇ ਅੱਜ ਵੀ ਇਹ ਭਰਮ ਭੁਲੇਖਾ ਪਾਉਣ ਦੀ ਕੋਸ਼ਿਸ਼ ਕੀਤੀ, ਵਿੱਚ ਗਲਤ ਪ੍ਰਚਾਰ ਕਰਨ ਦੀ ਕੋਸ਼ਿਸ਼ ਕੀਤੀ। ਆ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਦੇ ਵਿੱਚ ਸਾਰੀ ਜਿਹੜੀ ਅਰਦਾਸ ਹੈ, ਚਾਰਜ ਸੰਭਾਲਿਆ ਗਿਆ। ਆ ਤਖਤ ਸਾਹਿਬ ਦੇ ਉੱਤੇ ਵੀ ਜਿਹੜਾ ਸਿੰਘ ਸਾਹਿਬ ਦਰਸ਼ਨ ਕਰਕੇ ਆਏ, ਉਹਨਾਂ ਨੂੰ ਸਰੋਪਾ ਵੀ ਦਿੱਤਾ ਗਿਆ, ਦਸਤਾਰਾਂ ਵੀ ਦਿੱਤੀਆਂ ਗਈਆਂ। ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਦੇ ਵਿੱਚ ਉਹ ਪਾਠ ਵੀ ਸਰਵਣ ਕਰ ਰਹੇ ਆ ਬੈਠੇ। ਔਰ ਹੋਰ ਅਨੇਕਾਂ ਤਸਵੀਰਾਂ ਸ਼ਾਸਤਰਾਂ ਦੇ, ਜਿਹੜੀ ਸਵੇਰੇ ਇਸ਼ਨਾਨ ਦੀ ਸੇਵਾ, ਉਸ ਅਰਦਾਸ ਦੇ ਵਿੱਚ ਵੀ ਉਹ ਸ਼ਾਮਲ ਹੋਏ। ਪਰ ਮੈਂ ਉਹਨਾਂ ਵੀਰਾਂ ਨੂੰ ਬੇਨਤੀ ਕਰਦਾ ਕਿ ਇਹ ਜਿਹੜੇ ਮੌਕੇ ਆ, ਇਹ ਇਸ ਤਰੀਕੇ ਕੂੜ ਪ੍ਰਚਾਰ ਕਰਨ ਦੇ ਨਹੀਂ ਹੁੰਦੇ। ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਧੰਨਵਾਦ ਕਰਦਾ ਕਿ ਇੱਕ ਵੱਡੀ ਸਾਜ਼ਿਸ਼ ਜਿਹੜੀ ਏਜੰਸੀਆਂ ਨੇ ਸਿੱਖ ਭਰਾਵਾਂ ਦੇ ਵਿੱਚ ਖਾਨਾ ਜੰਗੀ ਕਰਾਉਣ ਦੀ ਅੱਜ ਜਿਹੜੀ ਹੈ ਉਹ ਰਚੀ ਸੀ, ਅੱਜ ਉਹਨਾਂ ਦੀ ਸਿਆਣਪ ਦੇ ਨਾਲ, ਉਹਨਾਂ ਦੀ ਹਲੀਮੀ ਦੇ ਨਾਲ, ਉਹਨਾਂ ਦੀ ਸਹਿਜ ਦੇ ਨਾਲ ਔਰ ਮੈਂ ਸਿੰਘ ਸਾਹਿਬ ਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ ਵੀ ਕਿਸੇ ਅੜੀ ਦੇ ਵਿੱਚ ਨਹੀਂ ਆਏ ਤੇ ਅੰਮ੍ਰਿਤ ਵੇਲੇ ਜਾ ਕੇ ਇੱਕ ਨਿਮਾਣੇ ਸਿੱਖ ਦੀ ਤਰ੍ਹਾਂ ਆਪ ਅਰਦਾਸ ਕਰਕੇ ਪੰਜ ਪਿਆਰੇ ਸਾਹਿਬਾਨਾਂ ਨੂੰ ਨਾਲ ਲੈ ਕੇ ਤੇ ਆਪਣੀ ਸਾਦੇ ਢੰਗ ਨਾਲ ਸੇਵਾ ਸੰਭਾਲ ਕੀਤੀ। ਪਰ ਇਹ ਅੰਗਰੇਜ਼ਾਂ ਦੇ ਰਾਜ ਤੋਂ ਲੈ ਕੇ ਅੱਜ ਤੱਕ ਇਸ ਤਰ੍ਹਾਂ ਕਦੀ ਨਹੀਂ ਹੋਇਆ ਸੀ ਕਿ ਸਾਡੇ ਜਥੇਦਾਰ ਸਾਹਿਬਾਨ ਨੇ ਸੇਵਾ ਸੰਭਾਲਣੀ ਹੋਵੇ। ਕੌਮ ਵਾਸਤੇ ਬੜਾ ਚਾਵਾਂ ਦਾ ਮੌਕਾ ਹੁੰਦਾ ਹੈ, ਇੱਕ ਬਹੁਤ ਵੱਡਾ ਜੋਸ਼ ਹੁੰਦਾ ਹੈ, ਬੜੀ ਵੱਡੀ ਪ੍ਰੇਰਨਾ ਹੁੰਦੀ ਹੈ। ਅੱਜ ਜਿਹੜਾ ਮਾਹੌਲ ਪੈਦਾ ਕਰਨ ਦੀ ਇੱਕ ਦੋ ਦਿਨਾਂ ਦੇ ਵਿੱਚ ਕੋਸ਼ਿਸ਼ ਕੀਤੀ ਗਈ, ਉਹ ਬਹੁਤ ਦੁਖਦਾਈ ਹੈ। ਅੱਛਾ ਹੋ ਗਿਆ, ਗੁਰੂ ਮਹਾਰਾਜ ਦੀ ਬਖਸ਼ਿਸ਼ ਹੋਈ ਤੇ ਸਾਰਾ ਕੁਝ ਸ਼ਾਂਤਮਈ ਤਰੀਕੇ ਦੇ ਨਾਲ ਹੋਇਆ। ਸਾਰਿਆਂ ਨੂੰ ਜਿਹੜਾ ਸਿੰਘ ਸਾਹਿਬ ਨੇ ਸੰਦੇਸ਼ ਦਿੱਤਾ ਹੈ ਕੌਮ ਨੂੰ ਇਕਜੁੱਟ ਹੋਣ ਦੀ, ਇਕੱਠੇ ਹੋਣ ਦੀ, ਆਪਸੀ ਮਤਭੇਦ ਖਤਮ ਕਰਨ ਦੀ ਔਰ ਇਕੱਠੇ ਹੋ ਕੇ ਜਿਹੜੀਆਂ ਸਮਾਜਿਕ ਚੁਣੌਤੀਆਂ ਨੇ ਉਹਨਾਂ ਦੇ ਉੱਤੇ ਡਟ ਕੇ ਡਟਣ ਦੀ, ਉਹਦੇ ਉੱਤੇ ਸਾਰਿਆਂ ਨੂੰ ਪਹਿਰਾ ਦੇਣਾ ਚਾਹੀਦਾ ਹੈ। ਪੰਜਾਬ ਦੇ ਵਿੱਚ ਸਰਕਾਰੀ ਪੱਧਰ ਦੇ ਉੱਤੇ ਖੂਨ ਖ਼ਰਾਬਾ ਕਰਾਉਣ ਵਾਸਤੇ, ਸਿੱਖਾਂ ਦੇ ਵਿੱਚ ਖਾਨਾ ਜੰਗੀ ਕਰਾਉਣ ਵਾਸਤੇ ਇੱਕ ਵੱਡੀ ਸਾਜ਼ਿਸ਼ ਜਿਹੜੀ ਹੈ ਉਹ ਸਾਡੇ ਸਾਰਿਆਂ ਦੇ ਸਾਹਮਣੇ ਆ ਰਹੀ ਹੈ। ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਨਵੇਂ ਜਥੇਦਾਰ ਸਾਹਿਬ ਦਾ ਸੇਵਾ ਸੰਭਾਲ ਦਾ ਸਮਾਗਮ ਸੀ। ਕੁਝ ਪੰਥਕ ਜਥੇਬੰਦੀਆਂ ਨੇ ਕਿਸੇ ਕਾਰਨ ਰੋਸ ਪ੍ਰਗਟ ਕੀਤਾ। ਸਾਨੂੰ ਕਿਸੇ ਪੰਥਕ ਜਥੇਬੰਦੀ ਦੇ ਉੱਤੇ ਕੋਈ ਰੋਸ ਨਹੀਂ, ਉਹ ਸਾਡੀ ਸਿੱਖ ਫੁਲਵਾੜੀ ਦਾ ਅਹਿਮ ਹਿੱਸਾ ਨੇ। ਉਹਨਾਂ ਦਾ ਹੱਕ ਹੈ, ਉਹ ਐਸਜੀਪੀਸੀ ਨਾਲ ਰੋਸ ਕਰ ਸਕਦੇ ਆ ਔਰ ਰੋਸ ਕਰਦੇ ਆ ਕਈ ਵਾਰੀ ਕੋਈ ਦੋ ਸ਼ਬਦ ਗੁੱਸੇ ਨਾਲ ਨਿਕਲ ਜਾਂਦੇ ਆ, ਸਿਰ ਮੱਥੇ, ਉਹਦਾ ਕੋਈ ਰੌਲਾ ਨਹੀਂ। ਐਸਜੀਪੀਸੀ ਤਾਂ ਕੋਸ਼ਿਸ਼ ਕਰ ਰਹੀ ਸੀ ਕਿ ਇਹ ਜਿਹੜੀ ਭਰਾ ਮਾਰੂ ਜੰਗ ਦਾ ਮਾਹੌਲ ਬਣ ਰਿਹਾ, ਇਹਨੂੰ ਕਿਸੇ ਨਾ ਕਿਸੇ ਤਰੀਕੇ ਸਹਿਜ ਦੇ ਨਾਲ ਟਾਲਿਆ ਜਾਵੇ। ਇਸੇ ਕਰਕੇ ਸਿੰਘ ਸਾਹਿਬ ਨੇ ਅੰਮ੍ਰਿਤ ਵੇਲੇ ਹੀ ਆਪ ਜਾ ਕੇ ਉੱਥੇ ਅਰਦਾਸ ਕਰਕੇ ਤੇ ਸੇਵਾ ਸੰਭਾਲੀ। ਬੜਾ ਚੰਗਾ ਹੋਇਆ, ਸਾਰੇ ਪੰਥ ਦੇ ਵਿੱਚ ਖੁਸ਼ੀਆਂ ਫੈਲੀਆਂ। ਪਰ ਸਰਕਾਰ ਪੰਜਾਬ ਦੀ ਕੀ ਕਰ ਰਹੀ ਸੀ, ਮੈਂ ਇਹ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ ਕਿ ਸਾਰਾ ਸਰਕਾਰ ਦਾ ਸਰਕਾਰੀ ਮਹਿਕਮਾ, ਇਹ ਜਿਹੜੀਆਂ ਵੀਡੀਓ ਸੀ ਅੱਜ ਜਥੇਬੰਦੀ ਵੱਲੋਂ ਜਾਰੀ ਹੋਈਆਂ, ਜਿਹੜੀਆਂ ਸਰਕਾਰ ਨੂੰ ਚਾਹੀਦਾ ਸੀ ਕਿ ਕੋਸ਼ਿਸ਼ ਕਰਦੀ ਕਿ ਨਾ ਅੱਗੇ ਵਧਣ, ਨਾ ਅੱਗੇ ਜਾਣ। ਇਹ ਸਰਕਾਰ ਦੇ ਤਿੰਨ ਜ਼ਿਲ੍ਹਿਆਂ ਦੇ ਡੀਪੀਆਰਓ ਸਾਹਿਬ ਦੇ ਜਿਹੜੇ ਅਫੀਸ਼ੀਅਲ ਉਹਨਾਂ ਦੇ WhatsApp group ਹੈ, ਉਹਦੇ ਸਕਰੀਨਸ਼ਾਟ ਹੈ ਸਾਡੇ ਕੋਲੇ, ਸਾਰਾ ਪੂਰਾ ਵੇਰਵਾ ਵੀ ਅਸੀਂ ਸਾਂਭ ਕੇ ਰੱਖਿਆ। ਇਹ ਲਗਾਤਾਰ ਪ੍ਰੈਸ ਨੂੰ ਭੇਜ ਰਹੇ ਸੀ ਵੀ ਇਹਨਾਂ ਨੂੰ ਟੀਵੀ ਤੇ ਚਲਾਓ। ਮੈਂ ਭਗਵੰਤ ਮਾਨ ਜੀ ਨੂੰ ਪੁੱਛਣਾ ਚਾਹੁੰਦਾ ਵੀ ਇਹ ਅੱਗ ਲਾ ਕੇ ਤੇ ਕੀ ਖੱਟਣਾ ਸੀਗਾ?
ਅਸੀਂ ਸਾਰੇ ਹੱਥ ਜੋੜ ਕੇ, ਮਿੰਨਤਾਂ ਕਰਕੇ ਸਾਰਿਆਂ ਨੂੰ ਕੋਸ਼ਿਸ਼ ਕਰ ਰਹੇ ਹਾਂ ਕਿ ਨਹੀਂ, ਇਹ ਸਾਡਾ ਆਪਣਾ ਸਾਰਾ ਭਾਈਚਾਰਾ ਤੇ ਆਪਾਂ ਬੈਠ ਕੇ ਅੱਛੀ ਤਰ੍ਹਾਂ ਦੇ ਨਾਲ ਸਾਰੇ ਕਾਰਜ ਕਰਨੇ। ਤੁਹਾਡੇ ਸਰਕਾਰੀ ਮਹਿਕਮੇ ਨੂੰ ਕਿਹਨੇ ਆਦੇਸ਼ ਦਿੱਤੇ ਸੀ? ਇਹ ਹੋ ਸਕਦਾ ਕਿ ਕੋਈ ਸਰਕਾਰੀ ਅਫਸਰ, ਐਡੀ ਖਤਰਨਾਕ ਜਿਹੜੀ ਚੀਜ਼ ਹੈ ਵੀ ਜਿਹਨੂੰ ਲੱਗਦਾ ਕਿ ਜੇ ਇਹ ਲੋਕਾਂ ਤੱਕ ਗਈ ਤੇ ਗੱਲ ਭੜਕੇਗੀ, ਖੂਨ ਖਰਾਬਾ ਹੋਏਗਾ, ਤੇ ਕੋਈ ਅਫਸਰ ਆਪਣੇ ਆਪ ਆ ਸਕਦਾ ਜਿੰਨੀ ਦੇਰ ਤੱਕ ਪਿੱਛੇ ਸਰਕਾਰ ਦਾ ਹੱਥ ਨਾ ਹੋਵੇ? ਇਸ ਕਰਕੇ ਮੈਂ ਅੱਜ ਸ਼੍ਰੋਮਣੀ ਅਕਾਲੀ ਦਲ ਵੱਲੋਂ ਇੱਕ ਅਸੀਂ ਲਿਖਤੀ ਚਿੱਠੀ ਜਿਹੜੀ ਹੈ ਮੁੱਖ ਸਕੱਤਰ ਸਾਹਿਬ ਨੂੰ ਲਿਖ ਕੇ ਭੇਜੀ ਹੈ ਕਿ ਮੁੱਖ ਸਕੱਤਰ ਸਾਹਿਬ, ਆਹ ਜਿਹੜੀ ਸਾਰੀ ਵੱਡੀ ਸਾਜ਼ਿਸ਼ ਹੈ ਪੰਜਾਬ ਨੂੰ ਅਮਨ ਨੂੰ ਲਾਂਬੂ ਲਾਉਣ ਦੀ, ਇਹਨੂੰ ਲੱਭੋ। ਇਹ ਤਾਂ ਤੁਹਾਡੀ ਸਰਕਾਰ ਦੇ ਵਿੱਚ ਹੀ ਕਿਤੇ ਤੁਰੀ ਫਿਰਦੀ ਹੈ। ਇਹਦੀ ਉੱਚ ਪੱਧਰੀ ਜੁਡੀਸ਼ਰੀ ਜਾਂਚ ਕਰਾਓ। ਸਾਨੂੰ ਕਿਸੇ ਜਥੇਬੰਦੀ ਨਾਲ ਕੋਈ ਗਿਲਾ ਨਹੀਂ, ਸਾਨੂੰ ਤੁਹਾਡੇ ਨਾਲ ਗਿਲਾ ਹੈ ਕਿ ਤੁਸੀਂ ਕਿਸ ਤਰੀਕੇ ਖਾਨਾ ਜੰਗੀ ਕਰਾ ਕੇ, ਸਿੱਖ ਕੌਮ ਨੂੰ ਆਪਸ ਚ ਲੜਾ ਕੇ ਤੇ ਇਹਦਾ ਫਾਇਦਾ ਕਿਵੇਂ ਤੁਸੀਂ ਲੈਣਾ ਚਾਹੁੰਦੇ ਹੋ ਰਾਜਨੀਤਿਕ ਤੌਰ ਤੇ। ਅੱਗੇ ਬਹੁਤ ਫਾਇਦੇ ਤੁਸੀਂ ਲਏ, ਇਸ ਗੱਲ ਦਾ ਸਾਨੂੰ ਇਨਕੁਆਇਰੀ ਕਰਾ ਕੇ ਜਵਾਬ ਦਿਓ। ਮੈਂ ਆਸ ਕਰਦਾ ਕਿ ਮੁੱਖ ਸਕੱਤਰ ਸਾਹਿਬ ਇਹ ਸਾਰੇ ਕੇਸ ਦੀ ਜਿਹੜੀ ਹੈ ਉਹ ਜਾਂਚ ਕਰਾਉਣਗੇ। ਅਸੀਂ ਦੇਸ਼ ਦੇ ਗ੍ਰਹਿ ਮੰਤਰੀ ਨੂੰ ਵੀ ਇਹਦੀਆਂ ਸਾਰੀਆਂ ਰਿਪੋਰਟਾਂ ਭੇਜਾਂਗੇ ਕਿ ਦੇਖੋ, ਪੰਜਾਬ ਸਰਹੱਦੀ ਸੂਬਾ ਹੈ, ਇੱਥੇ ਕਿਸ ਪੱਧਰ ਤੇ ਸਰਕਾਰ ਆਪ ਲੱਗੀ ਹੋਈ ਹੈ ਕਿ ਇੱਥੇ ਦੀ ਸ਼ਾਂਤੀ ਡਿਸਟਰਬ ਹੋਵੇ।